ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੰਸਾਰ ਦੇ ਵਿੱਚ ਕੁਝ ਅਜਿਹੀਆਂ ਅਣਸੁਣੀਆਂ ਪਰੰਪਰਾਵਾਂ ਜੋ ਦਫਨਾਉਣ ਦੀ ਪ੍ਰਤੀਕਿਰਿਆ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਲੋਕਾਂ ਦਾ ਅਲੱਗ-ਅਲੱਗ ਵਿਸ਼ਵਾਸ ਆ, ਹਰ ਦੇਸ਼ ਆਪਣੇ ਹਿਸਾਬ ਦੇ ਨਾਲ ਸੰਸਕਾਰ ਕਰਦਾ ਲਾਸ਼ਾਂ ਦਾ ਤੇ ਦਫਨਾਉਂਦੇ ਨੇ ਉਹਨਾਂ ਨੂੰ, ਤੇ ਉਹਦੇ ਵਿੱਚ ਬੜੇ ਅਜੀਬੋ-ਗਰੀਬ ਆਪਾਂ ਕਹਿ ਸਕਦੇ ਹਾਂ ਵੀ ਵਿਚਾਰ ਨੇ, ਲੋਕਾਂ ਦੇ ਵਿਸ਼ਵਾਸ ਨੇ, ਅੰਧ ਵਿਸ਼ਵਾਸ ਨੇ, ਅਜਿਹੀਆਂ ਗੱਲਾਂ, ਅਜਿਹੀਆਂ ਪਰੰਪਰਾਵਾਂ ਜਿਨ੍ਹਾਂ ਦੀ ਆਪਾਂ ਅੱਗੇ ਜਾ ਕੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਰਤ ਵਿੱਚ। ਭਾਰਤ ਵਿੱਚ ਆਪਾਂ ਨੂੰ ਅਕਸਰ ਪਤਾ ਹੀ ਆ ਵੀ ਇੱਕ ਤਾਂ ਅਗਨ ਭੇਂਟ ਕੀਤਾ ਜਾਂਦਾ ਡੈੱਡ ਬੋਡੀਜ਼ ਨੂੰ, ਦੂਜਾ ਜਲ ਪ੍ਰਵਾਹ ਵੀ ਕਰ ਸਕਦੇ ਹਾਂ, ਤੇ ਤੀਜਾ ਹੈਗਾ ਵਾ ਜਿਹੜਾ ਦਫਨਾਇਆ ਜਾਂਦਾ। ਸੋ ਇਹ ਆਮ ਤੌਰ ਤੇ ਪ੍ਰਚਲਿਤ ਜਿਹੜੀਆਂ ਪਰੰਪਰਾਵਾਂ ਜਾਂ ਰੀਤੀ ਰਿਵਾਜ ਨੇ ਸੁਣਨ ਤੇ ਦੇਖਣ ਦੇ ਵਿੱਚ ਆਉਂਦੇ ਨੇ। ਹੁਣ ਆਪਾਂ ਅਲੱਗ-ਅਲੱਗ ਦੇਸ਼ਾਂ ਦੀ ਗੱਲ ਕਰਦੇ ਹਾਂ ਜਿੱਥੇ ਕਈ ਮਤਲਬ ਅਣਸੁਣੀਆਂ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਆਪਣੀ ਸੋਚ ਤੋਂ ਵੀ ਪਰੇ ਨੇ, ਅਜਿਹੇ ਤਰੀਕੇ ਵੀ ਨੇ ਜੋ ਲੋਕ ਵਰਤਦੇ ਨੇ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਅਗਰ ਵੀਡੀਓ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸਮਾਨ ਦੇ ਵਿੱਚ ਦਫਨਾਉਣਾ, ਅਸਮਾਨ ਦੇ ਵਿੱਚ ਦਫਨਾਉਣਾ ਕੀ ਆ? ਇਹ ਤਿੱਬਤ ਬੋਧੀਆਂ ਦੇ ਵਿੱਚ ਪ੍ਰਚਲਿਤ ਪਰੰਪਰਾ ਵਾ। ਉਹਦੇ ਵਿੱਚ ਜਿਹੜੀ ਲਾਸ਼ ਹੁੰਦੀ ਆ ਜਾਂ ਲਾਸ਼ਾਂ ਨੂੰ ਉਹ ਟੁਕੜਿਆਂ 'ਚ ਕੱਟਦੇ ਨੇ, ਟੁਕੜਿਆਂ 'ਚ ਕੱਟ ਕੇ ਉਹ ਭਾਂਡੇ ਦੇ ਵਿੱਚ ਪਾ ਕੇ ਖੁੱਲ੍ਹੇ ਅਸਮਾਨ ਦੇ ਵਿੱਚ ਛੱਡ ਦਿੰਦੇ ਨੇ, ਤੇ ਉਹ ਕਹਿੰਦੇ ਨੇ ਵੀ ਇਸ ਲਾਸ਼ ਨੂੰ ਅਸਮਾਨ ਤੱਕ ਪਹੁੰਚਾਉਣਾ ਮਤਲਬ ਸਵਰਗ ਤੱਕ ਪਹੁੰਚਾਉਣਾ, ਇੱਕ ਤਾਂ ਉਹ ਮੋਟਿਵ ਉਹਨਾਂ ਦਾ, ਉਹ ਉਦੇਸ਼ ਆ। ਫਿਰ ਉਹ ਜਿਹੜਾ ਲਾਸ਼ ਹੁੰਦੀ ਆ ਉਹਨੂੰ ਪੰਛੀ ਖਾਂਦੇ ਨੇ ਜਾਂ ਜਾਨਵਰ ਖਾਂਦੇ ਨੇ। ਉਹਨਾਂ ਦਾ ਇਹ ਵਿਸ਼ਵਾਸ ਆ ਵੀ ਇਹਦੇ ਨਾਲ ਜਿਹੜੀ ਇੱਕ ਤਾਂ ਭੋਜਨ ਲੜੀ ਦੇ ਵਿੱਚ ਇਹ ਲਾਸ਼ ਕੰਮ ਆਈ, ਨੰਬਰ ਦੋ ਦੇ ਉੱਤੇ ਜਿਹੜਾ ਇਹ ਜੀਵਨ ਚੱਕਰ ਨੂੰ ਆਪਣੇ ਗਲੇ ਲਗਾ ਲਿਆ ਨੇ, ਮਤਲਬ ਜੀਵਨ ਚੱਕਰ ਨੂੰ ਮੰਨ ਕੇ ਵੀ ਅੱਗੇ ਕਿਸੇ ਨਾ ਕਿਸੇ ਇਹ ਜੀਵਨ ਸ਼ੈਲੀ ਦੇ ਵਿੱਚ ਆ ਜਿਹੜੀ ਇਹ ਆਤਮਾਵਾਂ ਚਲੇ ਜਾਊਗੀ। ਸੋ ਅਜਿਹਾ ਵਾ ਵਿਸ਼ਵਾਸ ਉਹਨਾਂ ਦਾ ਤਿੱਬਤ ਬੋਧੀਆਂ ਦਾ। ਫਾਮ ਦਿਹਾਨਾ, ਫਾਮ ਦਿਹਾਨਾ ਕੀ ਆ? ਨੱਚਣਾ ਕਹਿੰਦੇ ਆ ਮੁਰਦਿਆਂ ਦੇ ਨਾਲ। ਉਹ ਕੀ ਕਰਦੇ ਨੇ, ਮੈਡਾਗਾਸਕਰ ਦੇ ਵਿੱਚ ਮੈਲਾਗਾਸੀ ਲੋਕ ਨੇ ਜਿਹੜੇ, ਉਹ ਕਬਰਾਂ ਦੇ ਵਿੱਚ ਮੁਰਦਿਆਂ ਨੂੰ ਦਫਨਾਉਂਦੇ ਨੇ ਇੱਕ ਵਾਰ, ਉਸ ਤੋਂ ਬਾਅਦ ਦੁਬਾਰੇ ਕੱਢ ਕੇ ਉਹਨਾਂ ਦੇ ਕੁਝ ਸਾਲਾਂ ਬਾਅਦ ਕੱਪੜੇ ਬਦਲਦੇ ਨੇ, ਤੇ ਜਦੋਂ ਕੱਪੜੇ ਬਦਲਣ ਦੀ ਪ੍ਰਤੀਕਿਰਿਆ ਕੀਤੀ ਜਾਂਦੀ ਆ ਤਾਂ ਉੱਥੇ ਗਾਉਣ ਵਜਾਉਣ ਕੀਤਾ ਜਾਂਦਾ, ਮਿਊਜ਼ਿਕ ਚਲਾਏ ਜਾਂਦੇ ਨੇ, ਤੇ ਜਿਹਦੇ ਨਾਲ ਮੁਰਦਿਆਂ ਦੀਆਂ ਹੱਡੀਆਂ ਨੂੰ ਮਰੋੜਿਆ ਵੀ ਜਾਂਦਾ। ਉਹ ਅਜਿਹਾ ਮੰਨਦੇ ਨੇ ਵੀ ਇਹਦੇ ਨਾਲ ਇੱਕ ਤਾਂ ਅਸੀਂ ਜਿਹੜੀ ਲਾਸ਼ ਨੂੰ ਆ ਜਾਂ ਆਤਮਾ ਨੂੰ ਆ ਉਹਨੂੰ ਆਪਣੇ ਦੇਵਤਿਆਂ ਤੱਕ ਭੇਜਤਾ ਵਾ, ਫਿਰ ਇਹਦੇ ਨਾਲ ਕੀ ਆ ਜਿਹੜੀ ਗਲਣ ਸੜਨ ਦੀ ਪ੍ਰਤੀਕਿਰਿਆ ਹੁੰਦੀ ਹੈ ਲਾਸ਼ ਦੀ ਉਹ ਤੇਜ਼ ਹੋ ਜਾਂਦੀ ਹੈ ਜਦੋਂ ਉਹ ਵਾਰ-ਵਾਰ ਮੁਰਦਿਆਂ ਨੂੰ ਕੱਢਦੇ ਨੇ ਤੇ ਉਹਨਾਂ ਦੀਆਂ ਬਾਹਾਂ ਬੂਹਾਂ ਮਰੋੜਦੇ ਹੋਣਗੇ, ਇਹਦੇ ਨਾਲ ਕਹਿੰਦੇ ਨੇ ਲਾਸ਼ ਆ ਜਿਹੜੀ ਉਹ ਜਲਦੀ ਗਲ ਸੜ ਜਾਂਦੀ ਆ। ਸੋ ਅਜਿਹਾ ਵਿਸ਼ਵਾਸ ਆ ਇਹਨਾਂ ਲੋਕਾਂ ਦਾ। ਜਲ ਦਫਨਾਉਣਾ ਬੜੀ ਪ੍ਰਚਲਿਤ ਪਰੰਪਰਾ ਹੈਗੀ ਆ ਨੋਰਡਿਕ ਦੇਸ਼ਾਂ ਦੇ ਵਿੱਚ।
ਉੱਥੇ ਲੋਕਾਂ ਦਾ ਵਿਸ਼ਵਾਸ ਆ ਵੀ ਜਦੋਂ ਕੋਈ ਮੁਰਦਾ ਹੁੰਦਾ ਵਾ ਤਾਂ ਉਹਨੂੰ ਸਮੁੰਦਰ ਦੇ ਕਿਨਾਰੇ ਲੈ ਕੇ ਜਾਇਆ ਜਾਂਦਾ ਤੇ ਉਹਨਾਂ ਦੇ ਤਬੂਤ ਨੇ ਜਿਹੜੇ ਉਹ ਚੱਟਾਨਾਂ 'ਤੇ ਰੱਖੇ ਜਾਂਦੇ ਨੇ ਜਿਨ੍ਹਾਂ ਦਾ ਮੂੰਹ ਪਾਣੀ ਵੱਲ ਹੁੰਦਾ, ਜਾਂ ਕਿਨਾਰਿਆਂ ਦੇ ਉੱਤੇ ਰੱਖੇ ਜਾਂਦੇ ਨੇ ਜਿੱਥੇ ਪਾਣੀ ਹੁੰਦਾ। ਸੋ ਲੋਕ ਅਜਿਹਾ ਮੰਨਦੇ ਨੇ ਵੀ ਜਿਹੜੇ ਮੁਰਦਿਆਂ ਨੂੰ ਅਸੀਂ ਪਾਣੀ ਦੇ ਕਿਨਾਰੇ ਦੇ ਵਿੱਚ ਛੱਡਤਾ ਜਾਂ ਸਮੁੰਦਰੀ ਜਹਾਜ਼ਾਂ ਰਾਹੀਂ ਸਮੁੰਦਰ ਦੇ ਵਿੱਚ ਜਾ ਕੇ ਛੱਡਦੇ ਹੋਣਗੇ, ਉਹ ਅਸੀਂ ਵਾਪਸ ਕਰਤੇ ਨੇ ਆਪਣੇ ਦੇਵੀ ਦੇਵਤਿਆਂ ਨੂੰ, ਮਤਲਬ ਲਾਸ਼ਾਂ ਨੂੰ ਵਾਪਸ ਕਰ ਦਿੰਦੇ ਨੇ ਉਹ ਆਪਣੇ ਦੇਵੀ ਦੇਵਤਿਆਂ ਨੂੰ ਜਿਨ੍ਹਾਂ ਦੀ ਉਹ ਸਭ ਤੋਂ ਜ਼ਿਆਦਾ ਪੂਜਾ ਕਰਦੇ ਨੇ। ਸੋ ਅਜਿਹੀ ਵੀ ਅਜੀਬ ਪਰੰਪਰਾ ਜਿਹੜੀ ਚੱਲਦੀ ਆ ਨੋਰਡਿਕ ਦੇਸ਼ਾਂ ਦੇ ਵਿੱਚ ਚੱਲਦੀ ਆ। ਪਰੇਡ ਪਰੇਡ ਦੇ ਵਿੱਚ ਵੀ ਕਿਹੜੀ ਹੈ ਜਿਹੜੀ ਪਰੰਪਰਾ ਚੱਲਦੀ ਆ, ਇਹ ਭਾਰਤ ਦੇ ਵਿੱਚ ਚੱਲਦੀ ਆ, ਵਾਰਾਣਸੀ ਦੇ ਵਿੱਚ। ਉੱਥੇ ਕੀ ਹੁੰਦੀ ਆ, ਜਦੋਂ ਕਿਸੇ ਦੀ ਡੈਥ ਹੁੰਦੀ ਆ ਤਾਂ ਗਲੀਆਂ ਦੇ ਵਿੱਚ ਪਰੇਡ ਕੀਤੀ ਜਾਂਦੀ ਆ। ਉਹਦੇ ਵਿੱਚ ਰੰਗ ਲਾਏ ਜਾਂਦੇ ਨੇ ਆਪਣੀ ਬਾਡੀ ਦੇ ਉੱਪਰ, ਜਿਹਦੇ ਵਿੱਚ ਲਾਲ ਰੰਗ ਹੁੰਦਾ ਸ਼ੁੱਧਤਾ ਦਾ ਪ੍ਰਤੀਕ ਹੁੰਦਾ ਤੇ ਪੀਲਾ ਰੰਗ ਜਿਹੜਾ ਕਹਿੰਦੇ ਗਿਆਨ ਦਾ ਪ੍ਰਤੀਕ ਹੁੰਦਾ। ਤੇ ਇਹਦੇ ਨਾਲ ਜਿਹੜਾ ਮ੍ਰਿਤਕ ਬੰਦਾ ਹੁੰਦਾ ਉਹਦੇ ਗੁਣਾਂ ਦਾ ਪਤਾ ਚੱਲਦਾ ਵੀ ਉਹਦੇ ਵਿੱਚ ਕਿਹੜੇ ਕਿਹੜੇ ਗੁਣ ਸੀਗੇ। ਫਿਰ ਜਦੋਂ ਬਾਡੀ ਨੂੰ ਗੰਗਾ ਦੇ ਪਾਣੀ ਦੇ ਨਾਲ ਸਾਫ਼ ਕੀਤਾ ਜਾਂਦਾ ਜਾਂ ਸ਼ੁੱਧ ਕੀਤਾ ਜਾਂਦਾ, ਉਸ ਤੋਂ ਬਾਅਦ ਇਹ ਨੇੜੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਬਾਡੀ ਦਾ ਸੰਸਕਾਰ ਕਰਦੇ ਨੇ ਪਰੇਡ ਦੇ ਵਿੱਚ। ਸੋ ਅਜਿਹੀ ਅਜੀਬ ਪਰੰਪਰਾ ਜਿਹੜੀ ਚੱਲਦੀ ਪਈ ਹੈ ਵਾਰਾਣਸੀ ਭਾਰਤ ਦੇ ਵਿੱਚ ਚੱਲਦੀ ਹੈ, ਜਿੱਥੇ ਪਰੇਡ ਵਿੱਚ ਸ਼ਾਮਲ ਕੀਤਾ ਜਾਂਦਾ ਵਾ ਲੋਕਾਂ ਨੂੰ ਤੇ ਮੁਰਦਿਆਂ ਨੂੰ। ਸੋ ਅਜਿਹੀ ਅਜੀਬ ਜੀ ਪਰੰਪਰਾ ਜਿਹੜੀ ਇੱਥੇ ਵੀ ਚੱਲਦੀ ਪਈ ਆ। ਚੁੱਪ ਦਾ ਟਾਵਰ, ਜ਼ੋਰਾਸਟਰੀਅਨ ਪਰੰਪਰਾ ਦੇ ਅਧੀਨ ਗਿਰਜਾ ਨੂੰ ਜਿਉਂਦਾ ਰੱਖਣਾ ਪੈਂਦਾ ਵਾ। ਉਹ ਤਾਂ ਜਿਉਂਦਾ ਰੱਖਦੇ ਆ ਤਾਂ ਕਿ ਉਹ ਮੁਰਦਿਆਂ ਨੂੰ ਸੰਸਕਾਰ ਕਰਨ ਦੇ ਵਿੱਚ ਜਿਹੜੀ ਆ ਮਦਦ ਕਰ ਸਕਣ। ਉਹ ਮੰਨਦੇ ਨੇ ਵੀ ਜਿਹੜਾ ਮੁਰਦਾ ਸਰੀਰ ਆ ਉਹ ਹਰ ਕਿਸੇ ਨੂੰ ਆ ਜਿਹੜਾ ਉਹ ਪਲੀਤ ਕਰ ਦਿੰਦਾ ਵਾ। ਫਿਰ ਅੱਗੇ ਉਹ ਕੀ ਕਰਦੇ ਨੇ ਵੀ ਗਿਰਜਾਂ ਦੇ ਖਾਣ ਦੇ ਲਈ ਜਿਹੜਾ ਵਾ ਸਰੀਰ ਨੂੰ ਅਸਮਾਨ ਦੇ ਵਿੱਚ ਲਟਕਾ ਦਿੰਦੇ ਨੇ। ਇਹਦੇ ਵਿੱਚ ਕੀ ਕਰਦੇ ਨੇ, ਜਿਹੜੇ ਸੰਦਾਂ ਨੂੰ ਸਰੀਰ ਉੱਪਰ ਚੱਕਣ ਦੇ ਲਈ ਵਰਤਿਆ ਜਾਂਦਾ, ਪਹਿਲਾਂ ਉਹਨੂੰ ਬਲਦ ਦੇ ਪਿਸ਼ਾਬ ਦੇ ਨਾਲ ਸਾਫ਼ ਕਰਦੇ ਨੇ, ਬਾਅਦ ਵਿੱਚ ਸਰੀਰ ਨੂੰ ਸਾਫ਼ ਕਰਦੇ ਨੇ ਤੇ ਜਿਹੜੇ ਸੰਦ ਬਚ ਜਾਂਦੇ ਨੇ, ਬਾਅਦ ਵਿੱਚ ਬਚਦੇ ਨੇ, ਉਹਨਾਂ ਨੂੰ ਕੱਪੜੇ ਕੱਟਣ ਦੇ ਲਈ ਰੱਖਦੇ ਨੇ ਤੇ ਬਾਅਦ ਵਿੱਚ ਜਿਹੜੀ ਲਾਸ਼ ਹੁੰਦੀ ਆ ਉਹਨੂੰ ਇੱਕ ਟਾਵਰ ਦੇ ਉੱਪਰ ਰੱਖ ਦਿੱਤਾ ਜਾਂਦਾ, ਜਿਹਨੂੰ ਚੁੱਪ ਦਾ ਟਾਵਰ ਕਹਿੰਦੇ ਨੇ। ਉਹ ਇਹ ਲੋਕਾਂ ਤੋਂ ਦੂਰ ਰੱਖੀ ਜਾਂਦੀ ਆ ਵੀ ਉਹਨਾਂ ਨੂੰ ਇੱਦਾਂ ਲੱਗਦਾ ਵੀ ਅਗਰ ਕੋਈ ਬੰਦਾ ਇਹਦੇ ਰਸਤੇ ਦੇ ਵਿੱਚੋਂ ਲੰਘੂਗਾ ਤਾਂ ਇਸ ਡੈੱਡ ਬੋਡੀ ਦਾ ਅਸਰ ਆ ਬੰਦੇ 'ਤੇ ਵੀ ਹੋਊਗਾ ਜਿਹੜਾ ਉਸ ਦੇ ਕੋਲੋਂ ਲੰਘ ਰਿਹਾ। ਸੋ ਇਹ ਜਿਹੜੀ ਡੈੱਡ ਬੋਡੀ ਆ ਪੂਰੀ ਮਤਲਬ ਜਿੱਥੇ ਜੀਵਤ ਬੰਦੇ ਰਹਿੰਦੇ ਨੇ ਉਹਨਾਂ ਤੋਂ ਕਾਫੀ ਦੂਰ ਜਾ ਕੇ ਜਿਹੜੀ ਇਹ ਉਹ ਰੱਖਦੇ ਨੇ। ਸੋ ਇਸ ਨੂੰ ਚੁੱਪ ਦਾ ਟਾਵਰ ਆ ਜਿਹੜਾ ਕਿਹਾ ਜਾਂਦਾ ਵਾ। ਮੌਤ ਦੇ ਮਣਕਿਆਂ ਤੋਂ ਸਵਾਹ ਦੱਖਣੀ ਕੋਰੀਆ ਦੇ ਵਿੱਚ ਇਹ ਪ੍ਰਚਲਿਤ ਜਿਹੜੀ ਪਰੰਪਰਾ ਵਾ, ਕਿਉਂਕਿ ਜਿੱਥੇ ਵਿਸ਼ਵ ਪੱਧਰ ਦੇ ਵਿੱਚ ਅਣਗਿਣਤ ਰਸਮਾਂ ਨੇ ਮੁਰਦਾ ਦਫਨਾਉਣ ਦੀਆਂ, ਉਸ ਦੇ ਨਾਲ ਸੰਬੰਧਿਤ ਇੱਕ ਨਵੀਂ ਟੈਕਨੀਕ ਆ ਜਿਹੜੀ ਇਹ ਦੱਖਣੀ ਕੋਰੀਆ ਨੇ ਵਿਕਸਿਤ ਕੀਤੀ ਆ। ਇਹਦੇ ਵਿੱਚ ਕੀ ਆ, ਅਸਥੀਆਂ ਤੋਂ ਮਣਕੇ ਬਣਾਏ ਜਾਂਦੇ ਨੇ, ਜਿਹਦੇ ਵਿੱਚ ਗੁਲਾਬੀ, ਕਾਲਾ ਤੇ ਫਰੋਜੀ ਰੰਗ ਆ ਜਿਹੜਾ ਉਹ ਹਲਕਾ ਜਿਹਾ ਵਰਤਦੇ ਨੇ। ਉਹਨਾਂ ਦਾ ਅਜਿਹਾ ਮੰਨਣਾ ਵਾ ਵੀ ਜਿਹੜਾ ਮੁਰਦਾ ਸਰੀਰ ਆ ਉਹਦੇ ਵਿੱਚੋਂ ਇੱਕ ਤਾਂ ਅਸੀਂ ਨਵੀਂ ਚੀਜ਼ ਵਿਕਸਿਤ ਕੀਤੀ ਆ ਤੇ ਅਸੀਂ ਇੱਕ ਨਵਾਂ ਖਜ਼ਾਨਾ ਲੱਭ ਲਿਆ, ਜੋ ਕਿ ਸਿਰਫ ਅਸੀਂ ਮੁਰਦੇ ਸਰੀਰਾਂ ਦੇ ਵਿੱਚੋਂ ਹੀ ਲੱਭ ਸਕਦੇ ਹਾਂ। ਸੋ ਅਜਿਹਾ ਵਿਸ਼ਵਾਸ ਆ ਉਹਨਾਂ ਦਾ, ਤਾਂ ਕਰਕੇ ਇਹ ਜਿਹੜੇ ਅਸਥੀਆਂ ਤੋਂ ਆ ਇਹ ਅਲੱਗ-ਅਲੱਗ ਕਿਸਮ ਦੇ ਮਣਕੇ ਬਣਾਉਂਦੇ ਨੇ ਜੋ ਸਜਾਵਟ ਤੌਰ ਤੇ ਵੀ ਵਰਤੇ ਜਾਂਦੇ ਨੇ। ਸੋ ਇਹ ਸੀਗੀਆਂ ਅਲੱਗ-ਅਲੱਗ ਰਸਮਾਂ ਜਿੱਥੇ ਲੋਕਾਂ ਦੇ ਅਲੱਗ-ਅਲੱਗ ਜਿਹੜੇ ਨੇ ਵਿਸ਼ਵਾਸ ਜੁੜੇ ਹੋਏ ਨੇ ਤੇ ਲੋਕ ਆਪਣੇ ਤਰੀਕਿਆਂ ਨਾਲ ਦਫਨਾਉਣ ਦੀਆਂ ਜਿਹੜੀਆਂ ਪਰੰਪਰਾਵਾਂ ਨਿਭਾਉਂਦੇ ਨੇ। ਸੋ ਬੜੀਆਂ ਅਜੀਬ ਜਿਹੀਆਂ ਪਰੰਪਰਾਵਾਂ ਨੇ, ਪਰ ਲੋਕਾਂ ਦਾ ਵਿਸ਼ਵਾਸ ਆ, ਮੰਨਣਾ ਪੈਣਾ ਵਾ। ਹਰ ਦੇਸ਼, ਹਰ ਨਾਗਰਿਕ, ਹਰ ਸੱਭਿਆਚਾਰ ਆਪਣੇ ਹਿਸਾਬ ਦੇ ਨਾਲ ਮੁਰਦਿਆਂ ਨੂੰ ਦਫਨਾਉਂਦਾ ਵਾ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ।